ਜਿਹੜੇ ਲੋਕ, ਜਿਹੜੇ ਪਾਠਕ ਕਿਤਾਬਾਂ ਨਾਲ ਜੁੜਦੇ ਨੇ, ਕਿਤਾਬਾਂ ਨੂੰ ਪਿਆਰ ਕਰਦੇ ਨੇ, ਸਾਹਿਤ ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਲਈ ਇੱਕ ਖਾਸ ਮੁਲਾਕਾਤ ਹੈ। ਮੇਰੇ ਹੱਥ ਵਿੱਚ ਜਿਹੜੀ ਇਹ ਕਿਤਾਬ ਹੈ ਸ਼ਾਹਸਵਾਰ ਕਹਾਣੀ ਸੰਗ੍ਰਹਿ, ਵਰਿੰਦਰ ਖੁਰਾਣਾ ਇਸ ਦੇ ਲੇਖਕ ਨੇ, ਕਹਾਣੀਕਾਰ ਨੇ, ਅਸਿਸਟੈਂਟ ਪ੍ਰੋਫੈਸਰ ਨੇ, ਮੇਰੇ ਨਾਲ ਬੈਠੇ ਆ। ਇਸ ਕਿਤਾਬ ਨੂੰ ਲਿਖਣ ਦੇ ਲਈ ਖਿਆਲ ਕਿਵੇਂ ਆਉਂਦਾ ਹੈ ਔਰ ਸ਼ਾਹਸਵਾਰ ਕਹਿੰਦਾ ਕੀ ਹੈ, ਕਹਿਣਾ ਕੀ ਚਾਹੁੰਦਾ ਹੈ ਔਰ ਜ਼ਿੰਦਗੀ ਵਿੱਚ ਸ਼ਾਹਸਵਾਰ ਹੋ ਕੌਣ-ਕੌਣ ਸਕਦਾ ਹੈ, ਇਸ ਦੇ ਬਾਰੇ ਗੱਲ ਕਰਾਂਗੇ। ਮੇਰੇ ਨਾਲ ਨੇ ਵਰਿੰਦਰ ਖੁਰਾਣਾ ਜੀ। ਪਹਿਲਾਂ ਤਾਂ ਖੁਰਾਣਾ ਜੀ, ਤੁਸੀਂ ਅਸਿਸਟੈਂਟ ਪ੍ਰੋਫੈਸਰ ਹੋਣ ਦੇ ਨਾਤੇ ਵੀ ਰੋਜ਼ ਵਾਹ ਪੈਂਦਾ ਹੈ ਸਾਹਿਤਕਾਰਾਂ ਨਾਲ ਵੀ, ਹੋਰਨਾਂ ਨਾਲ ਵੀ, ਪਰ ਜਿਹੜੀ ਇਸ ਕਿਤਾਬ ਨੂੰ ਰੂਪ ਦਿੱਤਾ ਤੁਸੀਂ ਸ਼ਾਹਸਵਾਰ, ਕਿਉਂਕਿ ਮੈਂ ਭੂਮਿਕਾ ਵੀ ਪੜ੍ਹੀ, ਕਹਾਣੀਆਂ ਵੀ ਕੁਝ ਪੜ੍ਹਨ ਦਾ ਮੈਨੂੰ ਸਮਾਂ ਮਿਲਿਆ, ਮੈਂ ਪੜ੍ਹੀਆਂ, ਚਾਹੇ ਚਾਹ ਵਾਰਤਾ ਹੈ, ਮਾਮਾ ਕਰਤਾਰ ਹੈ, ਕਹਾਣੀਆਂ ਲਿਖਣਾ ਹੀ ਤੁਹਾਨੂੰ ਕਿਉਂ ਜ਼ਰੂਰੀ ਲੱਗਿਆ ਕਿ ਸ਼ਾਹਸਵਾਰ ਇਸ ਤਰ੍ਹਾਂ ਵੀ ਦੱਸਿਆ ਜਾ ਸਕਦਾ ਕਿ ਇਹ ਵੀ ਇੱਕ ਸ਼ਾਹਸਵਾਰ ਹੈ?
ਦੇਖੋ, ਕਈ ਤਰੀਕੇ ਹੁੰਦੇ ਆ ਜਦੋਂ ਆਪਦੀ ਕਿਸੇ ਨੇ ਕੋਈ ਗੱਲ ਕਹਿਣੀ ਹੋਵੇ। ਮੈਨੂੰ ਇਹ ਲੱਗਦਾ ਹੁੰਦਾ ਕਿ ਸਾਹਿਤ ਨੂੰ ਤੁਸੀਂ ਸੀਰੀਅਸ ਲੈ ਕੇ ਜਦੋਂ ਲਿਖਦੇ ਹੋ ਤਾਂ ਫਿਰ ਤੁਹਾਨੂੰ ਬਹੁਤ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਕੋਲ ਆਲੇ ਦੁਆਲੇ ਤੁਹਾਨੂੰ ਮਿਲਦੀਆਂ ਕਿ ਤੁਸੀਂ ਇਹ ਚੀਜ਼ਾਂ ਲੋਕਾਂ ਤੱਕ ਪਹੁੰਚਾਓ, ਆਪਦੀ ਜ਼ਬਾਨ, ਆਪਦੀ ਜਿਹੜੀ ਹੈ ਉਹਨਾਂ ਨੂੰ ਜ਼ਬਾਨ ਦਿਓ ਆਪਦੇ ਆਪਦੇ ਖਿਆਲਾਂ ਦੇ ਨਾਲ। ਸੋ ਸ਼ਾਹਸਵਾਰ, ਜਿਵੇਂ ਤੁਸੀਂ ਗੱਲ ਕੀਤੀ ਕਿ ਸ਼ਾਹਸਵਾਰ ਬਾਰੇ ਵੀ ਕਿਉਂ ਸ਼ਾਹਸਵਾਰ ਤੇ ਕਹਾਣੀਆਂ ਹੀ ਕਿਉਂ? ਮਨੁੱਖ ਬਹੁਤ ਜਦੋਂ ਸ਼ੁਰੂ ਉਹਨੇ ਕੀਤਾ ਆਪਦੀ ਆਪਦੀ ਗੱਲ ਕਹਿਣਾ ਤੇ ਉਹਦੇ ਦਿਮਾਗ 'ਚ ਕਿਤੇ ਨਾ ਕਿਤੇ ਇੱਕ ਕਹਾਣੀ ਹੁੰਦੀ ਸੀਗੀ। ਜਦੋਂ ਉਹ ਕਿਤੇ ਬਾਹਰ ਸ਼ਿਕਾਰ ਕਰਨ ਜਾਂਦਾ ਸੀ ਜਾਂ ਕਿਤੇ ਨਵੀਂ ਕੋਈ ਚੀਜ਼ ਦੇਖਦਾ ਸੀ, ਵਾਪਸ ਆ ਕੇ ਉਹ ਨਾਟਕ ਦੇ ਰੂਪ ਦੇ ਵਿੱਚ, ਕਿਉਂਕਿ ਬੋਲੀ ਨਹੀਂ ਸੀਗੀ, ਨਾਟਕ ਦੇ ਰੂਪ ਦੇ ਵਿੱਚ ਆਪਦੇ ਨਾਲਦਿਆਂ ਦੇ ਨਾਲ ਉਹਨੂੰ ਉਹ ਸਾਂਝਾ ਕਰਦਾ ਸੀ। ਸੋ ਕਹਾਣੀ ਜਾਂ ਅਜਿਹਾ ਚੀਜ਼ ਜਿਹੜੀ ਵਰਤਾਂਤ ਦੇ ਵਿੱਚ ਦੱਸੀ ਜਾਵੇ, ਉਹ ਹਮੇਸ਼ਾ ਹੀ ਗੱਲ ਨੂੰ ਉਹਦੇ 'ਚ ਕਹਿਣ ਦਾ ਸਕੋਪ ਜ਼ਿਆਦਾ ਹੁੰਦਾ, ਮੈਨੂੰ ਲੱਗਦਾ। ਵੈਸੇ ਤਾਂ ਇੱਕ ਛੋਟੇ ਸ਼ੇਰ ਦੇ ਵਿੱਚ ਵੀ ਬਹੁਤ ਚੀਜ਼ਾਂ ਵੱਡੀਆਂ ਵੱਡੀਆਂ ਕਹੀਆਂ ਜਾ ਸਕਦੀਆਂ ਨੇ, ਮੈਂ ਨਹੀਂ ਮਾਨਤਾ, ਮੈਂ ਨਹੀਂ ਜਾਣਤਾ, ਪਰ ਮੈਨੂੰ ਲੱਗਦਾ ਕਿ ਮੈਂ ਸਭ ਤੋਂ ਵਧੀਆ ਚੀਜ਼ ਜਿਹੜੀ ਹੈ ਉਹ ਕਹਾਣੀ ਦੇ ਵਿੱਚ ਕਹਿ ਸਕਦਾ ਸੀ। ਸੋ ਕਹਾਣੀ ਦੇ ਰੂਪ ਦੇ ਵਿੱਚ ਉਹਨੂੰ ਕਹਿਣ ਦੀ ਮੈਂ ਕੋਸ਼ਿਸ਼ ਕੀਤੀ।
ਇਸ ਕਿਤਾਬ ਦੇ ਬਾਰੇ ਬਹੁਤ ਜਣਿਆਂ ਨੇ ਲਿਖਿਆ ਫੇਸਬੁੱਕ ਦੇ ਜ਼ਰੀਏ ਵੀ, ਇਸ ਕਿਤਾਬ ਦੇ ਭੂਮਿਕਾ ਦੇ ਵਿੱਚ ਵੀ, ਜਿਹੜੇ ਇਹ ਮਕਸੂਦ ਸਾਕਿਬ ਸਾਹਿਬ ਨੇ, ਕਿਉਂਕਿ ਅੱਜ ਕੱਲ੍ਹ ਇਹ ਇੱਕ ਵਰਤਾਰਾ ਚੱਲ ਪਿਆ ਕਿ ਚਾਹੇ ਲਹਿੰਦੇ ਪੰਜਾਬ 'ਚ ਕਿਤਾਬ ਲਿਖੀ ਜਾ ਰਹੀ ਹੈ ਜਾਂ ਚੜ੍ਹਦੇ ਪੰਜਾਬ 'ਚ, ਉਹ ਅਪਣੱਤ ਜਾਂ ਨੇੜਤਾ ਜਿਹੜੀ ਉਹ ਦੇਖਣ ਨੂੰ ਮਿਲਦੀ ਹੈ। ਇੱਧਰ ਦੀਆਂ ਕਿਤਾਬਾਂ ਬਾਰੇ ਉੱਧਰ ਵਾਲੇ ਲਿਖਦੇ ਆ, ਉੱਧਰ ਦੀਆਂ ਕਿਤਾਬਾਂ ਵਾਲੇ ਇੱਧਰ ਵਾਲੇ ਲਿਖੀ ਜਾਂਦੇ ਆ। ਇਹ ਤੁਹਾਨੂੰ ਕਿਵੇਂ ਲੱਗਦਾ?
ਦੇਖੋ, ਬੋਲੀ ਸਾਡੀ ਸਾਂਝੀ ਹੈ। ਜਿਹੜਾ ਮਸਲਾ ਸਾਡੇ ਇਤਿਹਾਸਕਾਰਾਂ ਨੇ ਜਾਂ ਜਿੱਥੋਂ ਇਹ ਸ਼ੁਰੂ ਹੁੰਦਾ, ਉਹ ਬਾਅਦ ਦੇ ਵਿੱਚ ਕਿਸੇ ਸਮੇਂ ਆਪਾਂ ਗੱਲ ਕਰਾਂਗੇ। ਸਾਡੀ ਜਿਹੜੀ ਲਿਪੀ ਦਾ ਜਿਹੜਾ ਮਸਲਾ ਹੈਗਾ ਆ, ਲਿਪੀ ਦੀ ਹੈਗੀ ਹੈ, ਫਰਕ ਹੈਗਾ ਸਾਡਾ, ਕੋਈ ਬੋਲੀ ਦਾ ਤਾਂ ਸਾਡਾ ਕੋਈ ਫਰਕ ਨਹੀਂਗਾ। ਉਸ ਲਿਪੀ ਦੇ ਵਿੱਚ ਜਿਵੇਂ ਜਿਵੇਂ ਉਹ ਬੈਰੀਗੇਟ ਹੈ ਜਿਹੜੇ ਟੁੱਟ ਰਹੇ ਹੈ, ਉੱਧਰਲੇ ਪੰਜਾਬੀ ਗੁਰਮੁਖੀ ਲਿਪੀ ਸਿੱਖ ਰਹੇ ਹੈ, ਇੱਧਰਲੇ ਪੰਜਾਬੀ ਸ਼ਾਹਮੁਖੀ ਲਿਪੀ ਸਿੱਖ ਰਹੇ ਹੈ, ਤੇ ਮਸਲੇ ਸੇਮ ਇੱਕੋ ਤਰ੍ਹਾਂ ਦੇ ਨੇ।
ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਇੱਕੋ ਤਰ੍ਹਾਂ ਦੀਆਂ ਨੇ ਤੇ ਅਪਣੱਤ ਇੱਕ ਨੈਚੁਰਲ ਫਿਨੋਮੀਨਾ ਹੈ। ਇੱਧਰ ਵਾਲਿਆਂ ਨੂੰ ਸਤਲੁਜ ਦੀ ਜਦੋਂ ਗੱਲ ਕਰਦੇ ਆ, ਉੱਧਰ ਵਾਲੇ ਜਦੋਂ ਰਾਵੀ ਦੀ ਜਾਂ ਝਨਾਅ ਦੀ ਗੱਲ ਕਰਦੇ ਆ, ਤੇ ਹੈ ਤਾਂ ਇੱਕੋ ਹੀ ਹੈ। ਸੋ ਇਹ ਪੰਜਾਬ, ਇਹ ਖਿੱਤਾ ਜਦੋਂ ਇੱਕ ਹੈ ਤੇ ਫਿਰ ਇੱਥੋਂ ਦੇ ਲੋਕਾਂ ਦੀ ਜਿਹੜੀ ਗੱਲ ਜਿਨ੍ਹਾਂ ਨੇ ਕਹਿਣੀ ਹੈ ਤੇ ਉਹ ਵੀ ਇੱਕ ਹੈ, ਤੇ ਫਿਰ ਇੱਕ ਦੂਜੇ ਨੂੰ ਪੜ੍ਹਨ ਦਾ ਵੀ ਲੋਕਾਂ ਦੇ ਵਿੱਚ ਚਾਹ ਹੈਗੀ ਹੈ ਤੇ ਪੜ੍ਹ ਰਹੇ ਹੈ।
ਜਿਹੋ ਦੀ ਲੋਕਾਂ ਦੀ ਜ਼ਿੰਦਗੀ ਹੋ ਗਈ ਹੈ ਨਾ, ਰੁਝਾਨ ਹੋ ਗਿਆ, ਜ਼ਿਆਦਾਤਰ ਸਮਾਂ ਜਿਹੜਾ ਮੋਬਾਈਲ ਦੇ ਉੱਤੇ ਜ਼ਿਆਦਾ ਬੀਤਦਾ। ਲੇਖਕਾਂ ਨੂੰ ਮਨ ਵਿੱਚ ਇਹ ਵੀ ਡਰ ਹੁੰਦਾ ਹੈ ਕਿ ਕਿਤਾਬ ਇੱਕ ਤਾਂ ਮਿਹਨਤ ਲਾਈ ਹੈ, ਸਮਾਂ ਦਿੱਤਾ ਹੈ ਕੁਝ ਕਹਿਣ ਦੇ ਲਈ, ਗੱਲ ਕਹਿਣ ਦੇ ਲਈ ਇੰਨਾ ਸਮਾਂ ਵੀ ਲੱਗ ਗਿਆ, ਪੈਸਾ ਵੀ ਲੱਗ ਗਿਆ, ਪਰ ਪਾਠਕ ਨਹੀਂ ਮਿਲਦੇ ਕਿਤਾਬਾਂ ਨੂੰ ਪੜ੍ਹਨ ਵਾਲੇ, ਕਿਉਂਕਿ ਸਾਰੇ ਅੱਜ ਕੱਲ੍ਹ ਸੁਣਨਾ ਦੇਖਣਾ ਪਸੰਦ ਕਰਦੇ ਹੈ। ਤੁਹਾਡੇ ਮਨ 'ਚ ਇਹ ਖਿਆਲ ਸੀ ਕਿ ਜਦੋਂ ਕਿਤਾਬ ਮੈਂ ਲੈ ਕੇ ਜਾ ਰਿਹਾ shahsawar, ਇਹਨੂੰ ਪੜ੍ਹਨ ਵਾਲੇ ਪਾਠਕ ਵੀ ਮਿਲਣਗੇ?
ਦੇਖੋ, ਤੁਸੀਂ ਸਭ ਤੋਂ ਪਹਿਲਾਂ ਤਾਂ ਆਪਣੀ ਗੱਲ ਕਹਿਣੀ ਹੁੰਦੀ ਹੈ। ਇਹਨੂੰ ਕੋਈ ਪੜ੍ਹਦਾ ਨਹੀਂ ਪੜ੍ਹਦਾ, ਮਤਲਬ ਤੁਸੀਂ ਇਹ ਦੇਖੋ ਕਿ ਮੈਂ ਲਿਖਿਆ, ਪੜ੍ਹੂਗਾ ਤਾਂ ਜੇ ਕੋਈ ਉਹਨੂੰ ਪਸੰਦ ਕਰੂਗਾ, ਉਹਦੇ ਮਤਲਬ ਦੀ ਕੋਈ ਗੱਲ ਹੋਊਗੀ ਤਾਂ ਪੜ੍ਹੂਗਾ, ਨਹੀਂ ਬਿਨਾਂ ਮਤਲਬ ਤੋਂ ਤੁਹਾਨੂੰ ਕੋਈ ਨਹੀਂ ਪੜ੍ਹੂਗਾ। ਬਾਕੀ ਮਸਲਾ ਮੋਬਾਇਲ ਦਾ ਜਾਂ ਹੋਰ ਚੀਜ਼ਾਂ ਦਾ ਹੈ। ਮੈਂ ਇਹ ਮੰਨਦਾ ਕਿ ਹਰੇਕ ਸੱਭਿਅਤਾ ਨੇ ਤਰੱਕੀ ਕਰਕੇ ਨਵੇਂ ਢੰਗ ਜਿਹੜੇ ਆ ਗੱਲ ਕਹਿਣ ਦੇ, ਉਹਦੇ ਵੱਲ ਨੂੰ ਜਾਣਾ ਹੁੰਦਾ। ਹੁਣ ਟ੍ਰੈਡੀਸ਼ਨਲ ਚੈਨਲਾਂ ਤੋਂ, ਪਰੰਪਰਾਗਤ ਟੀਵੀ ਚੈਨਲਾਂ ਤੋਂ ਮੀਡੀਆ ਜਿਹੜਾ ਹੈ ਉਹ ਤੁਹਾਡੇ ਤੱਕ ਪਹੁੰਚਿਆ ਕਿ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਆਪਦੀ ਗੱਲ ਜਿਹੜੀ ਆ ਬਿਹਤਰ ਤਰੀਕੇ ਨਾਲ ਕਹਿ ਸਕਦੇ ਹਾਂ, ਜਾਂ ਜਿਹੜੀਆਂ ਉਹ ਰਿਸਟ੍ਰਿਕਸ਼ਨਸ ਨੇ ਜਾਂ ਬਹੁਤ ਸਾਰਾ ਇੱਕ ਗਲਬਾ ਕੱਸਿਆ ਹੋਇਆ ਚੈਨਲਾਂ ਦੇ ਉੱਤੇ ਲੋਕ, ਸਰਕਾਰਾਂ ਦਾ ਲਾ ਲਓ ਜਾਂ ਕਿਸੇ ਹੋਰ ਮਸਲਿਆਂ ਦਾ ਲਾ ਲਓ, ਹੋਰ ਚੀਜ਼ਾਂ ਦਾ ਲਾ ਲਓ। ਸੋ ਤਰੱਕੀ ਕਰਨੀ ਹੁੰਦੀ ਹੈ, ਸਾਡੀ ਸੱਭਿਅਤਾ ਨੇ ਪੁਰਾਣੇ ਸਾਧਨਾਂ ਤੋਂ ਨਵੇਂ ਸਾਧਨਾਂ ਵੱਲ ਜਾਣਾ ਹੁੰਦਾ। ਸੋ ਘਬਰਾਉਣ ਦੀ ਲੋੜ ਨਹੀਂ। ਤੁਸੀਂ ਚੰਗਾ ਲਿਖੋਗੇ ਤੇ ਲੋਕੀ ਅੱਜ ਕੱਲ੍ਹ PDF 'ਤੇ ਵੀ ਪੜ੍ਹ ਲੈਂਦੇ ਆ, ਕਿੰਡਲ 'ਤੇ ਵੀ ਪੜ੍ਹ ਲੈਂਦੇ ਆ। ਸੋ ਡਿਜੀਟਲ ਹੋਣਾ ਵੀ ਇੱਕ ਚੰਗੀ ਗੱਲ ਹੈ। ਸੋ ਕਿਤਾਬ ਜਾਣੀ ਚਾਹੀਦੀ ਹੈ, ਚਾਹੇ ਉਹ ਪ੍ਰਿੰਟ ਫਾਰਮ ਦੇ ਵਿੱਚ ਜਾਏ ਜਾਂ ਉਹ ਡਿਜੀਟਲ ਫਾਰਮ ਦੇ ਵਿੱਚ ਜਾਏ, ਇਹਦਾ ਕੋਈ ਸਮੱਸਿਆ ਨਹੀਂ ਗੀ।
ਇਹਨਾਂ ਕਹਾਣੀਆਂ 'ਚ ਇੱਕ ਗੱਲ ਮੈਂ ਦੇਖੀ ਹੈ ਜਿੰਨਾ ਕੁ ਮੈਂ ਪੜ੍ਹ ਪਾਇਆ, ਉਹ ਇਹ ਹੈ ਕਿ ਨੌਜਵਾਨਾਂ ਨਾਲ ਜ਼ਿਆਦਾ ਗੱਲਾਂ ਮਿਲਦੀਆਂ ਜੁਲਦੀਆਂ, ਨੌਜਵਾਨਾਂ ਦੇ ਆਪਦੇ ਮਸਲੇ ਬਹੁਤ ਹੈ। ਤੁਸੀਂ ਉਹ ਕਹਾਣੀਆਂ ਦੇ ਜ਼ਰੀਏ ਕਹਿਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਚਾਹੇ ਉਹ ਪਿੰਡ ਦੀ ਸੱਥ ਹੋਵੇ ਤੇ ਚਾਹੇ ਉਹ ਯੂਨੀਵਰਸਿਟੀਆਂ ਦੇ ਵਿੱਚ ਲੱਗੀਆਂ ਸੱਥਾਂ ਹੋਣ, ਨੌਜਵਾਨਾਂ ਦੇ ਨੇੜੇ ਧਿਆਨ 'ਚ ਰੱਖ ਕੇ ਤੁਹਾਨੂੰ ਕਿਉਂ ਲੱਗਿਆ ਕਿ ਗੱਲਾਂ ਕਹਿਣ ਦੀ ਲੋੜ ਆ?
ਦੇਖੋ, ਮਸਲੇ ਕਿਉਂਕਿ ਨੌਜਵਾਨ ਇਸ ਸਮੇਂ ਸਭ ਤੋਂ ਜ਼ਿਆਦਾ ਉਹਦੇ ਵਿੱਚ ਨੇ, ਕ੍ਰਾਈਸਿਸ ਦੇ ਵਿੱਚ ਨੇ। ਪਿਛਲੇ 20 ਸਾਲਾਂ ਦੇ ਵਿੱਚ ਜਦੋਂ ਅਸੀਂ ਦੇਖੀਏ ਤਾਂ ਨੌਕਰੀਆਂ ਦਾ ਜਿਹੜਾ ਪ੍ਰਤੀਸ਼ਤ ਆ ਉਹ ਬਹੁਤ ਵੱਡੇ ਪੱਧਰ 'ਤੇ ਘਟਿਆ। ਅੱਜ ਭਾਰਤ ਦੇ ਵਿੱਚ 83% ਯੂਥ ਹੈ ਜਿਹੜਾ ਉਹ ਬੇਰੁਜ਼ਗਾਰ ਆ। 83% ਮਤਲਬ ਇੱਕ ਮਾਇਨੇ ਰੱਖਦਾ ਹੋਇਆ ਫਿਗਰ ਹੈ ਕਿ 83% ਯੂਥ ਹੈ ਜਿਹੜਾ ਉਹ ਬੇਰੁਜ਼ਗਾਰ ਹੈ। ਤੇ ਲੋਕੀ ਨੌਕਰੀ ਮੰਗਣ ਦਾ ਵੀ ਉਹਨਾਂ 'ਚ ਹੁਣ ਹਿੰਮਤ ਨਹੀਂ ਰਹੀ, ਨੌਕਰੀ ਕਰਨਾ ਤਾਂ ਦੂਰ ਦੀ ਗੱਲ ਹੈਗੀ ਹੈ। ਸੋ ਉਸ ਵੱਡੇ ਮਸਲੇ ਨੂੰ ਲੈ ਕੇ ਜਦੋਂ ਇੱਕ ਕ੍ਰਾਈਸਿਸ ਸਾਡੇ ਸਾਹਮਣੇ ਖੜ੍ਹਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਾਲਾਂ ਦੇ ਵਿੱਚ ਸਾਨੂੰ ਪਤਾ ਲੱਗੇਗਾ ਕਿ ਇਹਦੇ ਕਿੱਡੇ ਮਾਰੂ ਨਤੀਜੇ ਨਿਕਲਦੇ। ਤੇ ਕੀ ਐਵੇਂ ਨਹੀਂਗਾ ਕਿ ਅੱਜ ਦਾ ਜਿਹੜਾ ਯੂਥ ਹੈ ਜਾਂ ਅੱਜ ਦੇ ਨੌਜਵਾਨ ਉਹਨੂੰ ਡਿਸਕਸ ਨਹੀਂ ਕਰ ਰਹੇ? ਉਹ ਕਰ ਰਹੇ ਹੈ। ਜਿਵੇਂ ਪਹਿਲਾਂ ਖੁੰਡ ਚਰਚਾ ਦੀ ਗੱਲ ਤੁਸੀਂ ਕੀਤੀ ਹੈ ਕਿ ਸੱਥਾਂ ਦੇ ਵਿੱਚ ਹੋ ਰਹੀ ਹੈ, ਉਵੇਂ ਉਹ ਖੁੰਡ ਚਰਚਾ ਯੂਨੀਵਰਸਿਟੀਆਂ ਦੇ ਵਿੱਚ ਹੋ ਰਹੀ ਹੈ। ਸੱਥਾਂ ਦੇ ਵਿੱਚ ਉਹਦਾ ਰੂਪ ਹੋਰ ਹੈ, ਉਹਦੀ ਕਪੈਸਿਟੀ ਹੋਰ ਹੈ ਕਿ ਕਿਸ ਕਿਸ ਲੈਵਲ ਤੱਕ ਜਾਣੀ ਹੈ, ਪਰ ਯੂਨੀਵਰਸਿਟੀਆਂ ਦੇ ਵਿੱਚ ਉਹਦੀ ਕਪੈਸਿਟੀ ਹੋਰ ਹੈ। ਮੈਂ ਇਹ ਨਹੀਂ ਕਹਿੰਦਾ ਕਿਸੇ ਨੂੰ ਘਟਾ ਕੇ ਜਾਂ ਵਧਾ ਕੇ ਨਹੀਂ ਕਹਿ ਰਿਹਾ, ਆਪਣੀ ਆਪਣੀ ਅਹਿਮੀਅਤ ਹੈ।
ਸਾਰਿਆਂ ਦੀ ਆਪਣੀ ਅਹਿਮੀਅਤ।
ਹੁਣ ਜਿਹੜੇ ਜਿਹੜੇ ਮਸਲੇ ਯੂਨੀਵਰਸਿਟੀ ਦੇ ਵਿੱਚ ਨਜਿੱਠੇ ਜਾਣੇ ਹੈ, ਉਹ ਇੱਕ ਕਹਾਣੀ ਵੀ ਹੈ, ਤੁਸੀਂ ਪੜ੍ਹੀ ਹੋਊਗੀ ਚਾਹ ਵਾਰਤਾ।
ਜੀ।
ਚਾਹ ਦੇ ਮੇਜ਼ ਦੇ ਉੱਤੇ ਬਹਿ ਕੇ ਯੂਨੀਵਰਸਿਟੀ ਦੇ ਵਿਦਿਆਰਥੀ ਕਿਸ ਹਿਸਾਬ ਦੇ ਨਾਲ ਕਿੱਡੀ ਵੱਡੀ ਚਰਚਾ ਜਿਹੜੀ ਹੈ ਉਹ ਕਰਦੇ ਹੈ, ਕਿਸ ਪੱਧਰ ਦੀ ਚਰਚਾ ਕਰਦੇ ਆ, ਭਾਵੇਂ ਉਹ ਛੋਟੇ ਜਿਹੇ ਮਸਲੇ ਤੋਂ ਲੈ ਕੇ ਦੁਨੀਆ ਦੇ ਵਿੱਚ ਕਿੱਥੇ ਜੰਗ ਲੱਗੀ ਹੈ, ਕਿੱਥੇ ਜਿਹੜਾ ਹੈ ਉਹ ਸਾਮਰਾਜਵਾਦ ਦਾ ਹੱਲਾ ਪਿਆ, ਕਿੱਥੇ ਪਿਆਰ ਦੀਆਂ ਗੱਲਾਂ ਹੋ ਰਹੀਆਂ, ਕਿੱਥੇ ਜਿਹੜਾ ਹੈ ਉਹ ਕਿਸ ਤਰੀਕੇ ਨਾਲ ਜ਼ਿੰਦਗੀ ਨੂੰ ਜੀਣਾ ਚਾਹੀਦਾ, ਉਹ ਸਾਰੀ ਚਰਚਾ ਯੂਨੀਵਰਸਿਟੀਆਂ ਦੇ ਵਿੱਚ ਹੋ ਰਹੀ ਹੈ। ਚਾਹੇ ਉਹ ਪੰਜਾਬ ਯੂਨੀਵਰਸਿਟੀ ਹੋ ਗਈ, ਪੰਜਾਬੀ ਯੂਨੀਵਰਸਿਟੀ ਹੋ ਗਈ, ਉਹ ਸੈਂਟਰ ਪੁਆਇੰਟ ਉਹ ਹੁੰਦਾ ਕਿ ਹਾਂ ਚਲੋ ਚਾਹ ਪੀਂਦੇ ਹਾਂ, ਚਾਹ ਦੇ ਉੱਤੇ ਗੱਲ ਕਰਦੇ ਹਾਂ।
ਕਦੇ ਇਹ ਵੀ ਦੇਖਣ ਸੁਣਨ ਨੂੰ ਮਿਲਿਆ ਤੁਹਾਨੂੰ ਕਦੇ ਸਾਹਮਣੇ ਕਿ ਤੁਸੀਂ ਤੇ ਆਪਣੇ ਹਿਸਾਬ ਨਾਲ ਚਾਹ ਵਾਰਤਾ ਦੀ ਕਹਾਣੀ ਵਾਂਗੂ ਗੱਲਾਂ ਕਰਦੇ ਆ, ਕੋਈ ਕਹਿੰਦਾ ਯਾਰ ਇੰਨੀ ਵਿਦਵਾਨੀ ਨਾ ਘੋਟ, ਅੱਗੇ ਮਸਾਂ ਪੜ੍ਹ ਪੜ੍ਹ ਕੇ ਥੱਕੇ ਪਏ ਆ? ਜਦੋਂ ਲੋਕ ਫਰਸਟ੍ਰੇਟ ਹੁੰਦੇ ਆ ਜਾਂ ਸਟ੍ਰੈਸ 'ਚ ਹੁੰਦੇ ਆ, ਇਹੋ ਜਿਹੀਆਂ ਗੱਲਾਂ ਵੀ ਤਾਂ ਸਾਹਮਣੇ ਆਮ ਤੌਰ ਤੇ ਦੇਖਣ ਸੁਣਨ ਨੂੰ ਮਿਲਦੀਆਂ।
ਦੇਖੋ, ਅਜਿਹਾ ਨਾ ਹੋਵੇ ਮੈਂ ਕਹਾਂ ਤੇ ਇਹ ਸੰਭਵ ਨਹੀਂਗਾ। ਬਹੁਤ ਚੀਜ਼ਾਂ ਹੁੰਦੀਆਂ, ਇਹ ਸਾਰੀਆਂ ਚੀਜ਼ਾਂ ਸਾਰੇ ਤਰ੍ਹਾਂ ਦੇ ਲੋਕ ਤੁਹਾਨੂੰ ਦੇਖਣ ਨੂੰ ਮਿਲਣਗੇ, ਪਰ ਅਸੀਂ ਲੋਕਾਂ ਨੂੰ ਜਿਹੜਾ ਆ ਉਹ ਘਟਾ ਕੇ ਕਦੀ ਨਹੀਂ ਦੇਖਣਾ। ਲੋਕਾਂ ਦੇ ਉੱਤੇ ਜਿਹੜਾ ਅਸਰ ਹੈ ਉਹ ਵੀ ਤਾਂ ਭਾਰੂ ਭਾਰੂ ਵਰਤਾਂਤ ਦਾ ਅਸਰ ਹੈਗਾ ਹੀ ਹੈ। ਮੰਨ ਲਓ ਤੁਹਾਨੂੰ ਕੋਈ ਕਹੇ ਕਿ ਜ਼ਿਆਦਾਤਰ ਹੁੰਦਾ ਕਿ ਅਕਸਰ ਪਾਤਰ ਜਿਹੜੇ ਆ ਉਹ ਜੇ ਕਿਸੇ ਨੇ ਸਿਆਣੀ ਗੱਲ ਕਰਨੀ ਹੈ ਤਾਂ ਉਹਨੂੰ ਕਮਲਾ ਪਾਤਰ ਬਣਾ ਕੇ ਪੇਸ਼ ਕਰੋ, ਤੇ ਪਰ
ਵਿਦਵਾਨ ਦਾ ਮਤਲਬ ਵੀ ਕਮਲਾ ਵਾਲਾ ਬਣਾਤਾ।
ਕਮਲਾ ਬਣਾ ਦਿੱਤਾ ਗਿਆ। ਜਿਵੇਂ ਫਿਲਾਸਫਰਾਂ ਬਾਰੇ ਗੱਲ ਹੁੰਦੀ ਹੈ ਕਿ ਫਿਲਾਸਫਰਸ ਤਾਂ ਇਹ ਡਿਸਕਸ ਕਰ ਰਹੇ ਹੈ ਕਿ ਜਿਹੜਾ ਆਮ ਤੌਰ ਦੇ ਉੱਤੇ ਵੀ ਮੱਝ ਕੰਧ ਦੇ ਉੱਤੇ ਕਿਵੇਂ ਚੜ੍ਹੀ, ਉਹ ਸਾਰਾ ਉੱਥੇ ਗੋਬਰ ਜਿਹੜਾ ਹੈ ਉਹ ਕਰਨ ਨੂੰ। ਸੋ ਮਸਲਾ ਇਹ ਹੈ ਕਿ ਇਹ ਭਾਰੂ ਵਰਤਾਂਤ ਆ, ਇਹਦੇ ਤੋਂ ਸਾਨੂੰ ਖਹਿੜਾ ਛੁਡਾਉਣ ਦੀ ਲੋੜ ਆ। ਮੈਂ ਇਹ ਪੁੱਛਣਾ ਚਾਹੁੰਦਾ, ਮਤਲਬ ਜਾਂ ਇਹ ਸਵਾਲ ਕਰਨਾ ਚਾਹੁੰਦਾ ਕਿ ਜੇ ਕੋਈ ਬੰਦਾ ਪੜ੍ਹ ਲਿਖ ਗਿਆ ਤੇ ਕੀ ਉਹ ਪੜ੍ਹਿਆ ਲਿਖਿਆ ਵਰਗੀ ਗੱਲ ਨਹੀਂ ਕਰੂਗਾ? ਸੋ ਇਸ ਕਹਾਣੀ ਦੇ ਵਿੱਚ ਵੀ ਜੇ ਕੋਈ ਵਿਦਿਆਰਥੀ ਹੈ, ਵਿਦਿਆਰਥੀਆਂ ਵਰਗੀ ਗੱਲ ਤਾਂ ਉਹਨੂੰ ਕਰਨੀ ਪਊਗੀ ਨਾ। ਸੋ ਪਾਤਰ ਉਹੀ ਕਾਮਯਾਬ ਹੁੰਦੇ ਆ ਜਿਹੜੇ ਆਪਦੀ ਸਥਿਤੀ ਦੇ ਵਿੱਚ ਆਪਦੀਆਂ ਗੱਲਾਂ ਕਰਦੇ।
ਤੁਹਾਡੇ ਇਸ ਕਹਾਣੀਆਂ ਦੇ ਜਿਹੜੇ ਪਾਤਰ ਹੈ ਉਹ ਸਾਰੇ ਜਦੋਂ ਕਿਤਾਬ ਪੜ੍ਹਨਗੇ ਲੋਕ ਉਦੋਂ ਜਾਣ ਲੈਣਗੇ, ਪਛਾਣ ਲੈਣਗੇ, ਪਰ ਇਸ ਕਿਤਾਬ ਨੂੰ ਜੇਕਰ ਕੋਈ ਅੱਜ ਵੀ ਇੱਛਾ ਜ਼ਾਹਰ ਕਰਦਾ ਕਿ ਮੈਂ ਪੜ੍ਹਨੀ ਚਾਹੁੰਦਾ, ਇੱਕ ਤੇ ਉਹਨਾਂ ਨੂੰ ਮਿਲੂਗੀ ਕਿੱਥੇ ਕਿੱਥੇ ਕਿਤਾਬ, ਕਿੱਥੇ ਕਿੱਥੇ ਉਹ ਲੈ ਸਕਦੇ ਆ, ਔਰ ਦੂਸਰਾ ਇਸ ਕਹਾਣੀਆਂ ਨੂੰ ਪੜ੍ਹਨ ਦੇ ਲਈ ਜਾਂ ਜਿਹੜੇ ਸੁਣ ਰਹੇ ਜਿਹਨਾਂ ਨੇ ਨਹੀਂ ਪੜ੍ਹੀਆਂ ਹੁਣ ਤੱਕ, ਉਹ ਕਿਉਂ ਪੜ੍ਹਨ, ਕੀ ਮਿਲ ਸਕਦਾ ਉਹਨਾਂ ਨੂੰ ਇਹੋ ਜਿਹਾ ਵਿੱਚ ਇਹਦੇ?
ਦੇਖੋ, ਮੈਂ ਇਸ ਕਹਾਣੀ ਨੂੰ ਜਦੋਂ ਇਸ ਕਹਾਣੀ ਸੰਗ੍ਰਹਿ ਨੂੰ ਮੈਂ ਕੰਪਾਈਲ ਕਰ ਰਿਹਾ ਸੀ ਤੇ ਨਾਂ shahsawar ਜਦੋਂ ਸਾਡੇ ਸਾਹਮਣੇ ਆਇਆ ਸੀਗਾ, ਤੇ ਉਹੀ ਇਸ ਚੀਜ਼ ਦੀ ਕੁੰਜੀ ਹੈ ਕਿ ਇਹ ਕਹਾਣੀਆਂ, ਇਹ ਕਿਤਾਬ ਕਹਾਣੀਆਂ ਦੀ ਕਿਉਂ ਪੜ੍ਹਨੀ ਚਾਹੀਦੀ ਹੈ। ਤੁਸੀਂ ਆਪਦੇ ਪਿਤਾ ਦੇ ਵਿੱਚ ਜਦੋਂ ਦੇਖਦੇ ਹੋ ਤੇ ਤੁਹਾਨੂੰ ਇੱਕ shahsawar ਨਜ਼ਰ ਆਉਂਦਾ, ਜਿਹੜਾ ਹਰੇਕ ਮੁਸ਼ਕਲ ਦੇ ਨਾਲ ਲੜਦਾ ਹੋਇਆ ਵੀ ਤੁਹਾਨੂੰ ਮੰਜ਼ਿਲ ਤੱਕ ਪਹੁੰਚਾਉਣ ਦੀ ਉਹਦੇ ਅੰਦਰ ਇੱਕ ਇੱਛਾ ਹੁੰਦੀ ਹੈ ਕਿ ਹਾਂ ਮੈਂ ਲੜਾਂਗਾ, ਪਰ ਮੇਰੇ ਨਾਲ ਜਿਹੜੇ ਆ ਉਹ ਇੱਕ ਮੰਜ਼ਿਲ 'ਤੇ ਪਹੁੰਚਣ। ਤੁਸੀਂ ਅਧਿਆਪਕ ਦੇ ਵਿੱਚ shahsawar ਦੇਖ ਸਕਦੇ ਹੋ, ਜਿਹਦੇ ਉੱਤੇ ਪੂਰੀ ਦੀ ਪੂਰੀ ਇੱਕ ਪੀੜ੍ਹੀ ਦੀ ਜ਼ਿੰਮੇਵਾਰੀ ਹੁੰਦੀ ਹੈ। ਤੁਸੀਂ ਆਪਦੀ ਮਾਂ ਦੇ ਵਿੱਚ shahsawar ਦੇਖ ਸਕਦੇ ਹੋ, ਤੁਸੀਂ ਆਪਦੇ ਆਪ ਵਿੱਚ shahsawar ਵੀ ਦੇਖ ਸਕਦੇ ਹੋ। ਸੋ ਇਸ ਕਰਕੇ ਕਿ ਉਹਨਾਂ ਸ਼ਾਹਸਵਾਰਾਂ ਦੀ ਬਾਤ ਇਹ ਕਹਾਣੀ ਪਾਉਂਦੀ ਹੈ ਜਿਹੜੀ ਜ਼ਿੰਦਗੀ ਦੇ ਨਾਲ ਲੜਦੇ ਹੈ, ਈਨ ਨਹੀਂ ਮੰਨਦੇ, ਉਹ ਡਿੱਗਦੇ ਜ਼ਰੂਰ ਹੈ, ਦੁਬਾਰਾ ਉੱਠਦੇ ਹੈ ਤੇ ਜਿੱਤਣ ਵਾਲੇ ਪਾਸੇ ਨੂੰ ਨਾ ਕਿ ਸਿਰਫ ਆਪ ਵੱਧਦੇ ਆ, ਆਪਣੇ ਨਾਲ ਦਿਆਂ ਨੂੰ ਵੀ ਵਧਾਉਣ ਦੀ ਕੋਸ਼ਿਸ਼ ਕਰਦੇ ਆ। ਸੋ ਇਸ ਕਰਕੇ ਇਹ ਕਹਾਣੀਆਂ ਪੜ੍ਹਨੀਆਂ ਚਾਹੀਦੀਆਂ ਕਿਉਂਕਿ ਇਹ ਸ਼ਾਹਸਵਾਰਾਂ ਦੀਆਂ ਕਹਾਣੀਆਂ ਨੇ। ਤੇ ਦੂਜੀ ਗੱਲ ਜਿਹੜੀ ਹੈ, ਇਹ ਕਿੱਥੋਂ ਮਿਲੇਗੀ? ਇਹ ਪ੍ਰੋਗਰੈਸ ਇੰਟਰਨੈਸ਼ਨਲ ਪਟਿਆਲਾ ਪਬਲਿਸ਼ਰ ਹੈ, ਉਹਨਾਂ ਨੇ ਛਾਪੀ ਹੈ ਤੇ ਐਮਾਜ਼ਨ ਦੇ ਉੱਤੇ ਵੀ ਹੈਗੀ ਅਵੇਲੇਬਲ। ਤੇ ਪਰ ਐਮਾਜ਼ਨ ਦੇ ਉੱਤੇ ਇੱਕ ਪਛਾਣ ਰੱਖਣ ਦੀ ਲੋੜ ਹੈ ਕਿ ਇਹਦੇ ਉੱਤੇ ਨਵੀਂ ਛਾਪ ਜਿਹੜੀ ਹੈ ਉਹ ਲਿਖਿਆ ਹੋਇਆ, ਉਹੀ ਕਿਤਾਬ ਖਰੀਦਣੀ ਚਾਹੀਦੀ ਹੈ। ਉਹਦੇ ਕਾਰਨ ਨੇ ਕੁਛ, ਪਿਛਲਾ ਪਬਲਿਸ਼ਰ ਜਿਹੜਾ ਆ ਉਹਦੇ ਨਾਲ ਸਮੱਸਿਆਵਾਂ ਜਿਹੜੀਆਂ ਨੇ ਉਹ ਇਸ ਕਿਤਾਬ ਕਰਕੇ ਪੈਦਾ ਹੋਈਆਂ ਤੇ ਨਵੀਂ ਛਾਪ ਜਿਹੜੀ ਹੈ ਉਹ ਨਵੇਂ ਪਬਲਿਸ਼ਰ ਨੇ ਛਾਪੀ ਹੈ ਤੇ ਬਿਹਤਰ ਰੂਪ ਦੇ ਵਿੱਚ ਛਾਪੀ ਹੈ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਇਹ ਸਨ ਸਾਡੇ ਨਾਲ ਵਰਿੰਦਰ ਖੁਰਾਣਾ, ਜਿਨ੍ਹਾਂ ਨੇ ਇਹਨਾਂ ਕਹਾਣੀਆਂ ਨੂੰ ਇਸ ਸੰਗ੍ਰਹਿ ਦਾ ਰੂਪ ਦਿੱਤਾ ਹੈ shahsawar। ਇਹ ਪੜ੍ਹਨੀ ਕਿਉਂ ਜ਼ਰੂਰੀ ਹੈ, ਕੁਝ ਕਿਤਾਬ ਨਾਲ ਜੁੜੀਆਂ ਮੋਟੀਆਂ-ਮੋਟੀਆਂ ਗੱਲਾਂ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਨੂੰ ਉਮੀਦ ਹੈ ਕਿ ਇਸ ਕਿਤਾਬ ਨੂੰ ਪੜ੍ਹਨ ਤੋਂ ਬਾਅਦ ਤੁਸੀਂ ਵੀ ਆਪਣੇ ਆਪਣੇ ਖਿਆਲ ਜ਼ਰੂਰ ਸਾਂਝੇ ਕਰੋਗੇ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.